ਹੁਣ ਤੁਸੀਂ ਦੇਖੋ, ਕਰਪਸ਼ਨ ਦੇ ਪੈਸੇ ਆ ਰਹੇ ਨੇ ਨਾ ਅੰਦਰ, ਸਭ ਦੀਆਂ ਪ੍ਰਾਪਰਟੀ ਅਟੈਚ ਕਰਾਂਗੇ ਅਸੀਂ ਹੁਣ, ਜਿਹੜੀਆਂ ਬਣਾਈਆਂ ਹੋਈਆਂ ਨੇ, ਜਿੱਥੇ ਦਿੱਲੀ ਬਣਾਈਆਂ ਨੇ, ਜਿੱਥੇ ਇੱਥੇ ਬਣਾਈਆਂ ਨੇ, ਸਭ ਪ੍ਰਾਪਰਟੀਆਂ ਦੀ ਲਿਸਟ ਕਰਕੇ ਕਰਪਸ਼ਨ ਦਾ ਪੈਸਾ, ਲੋਕਾਂ ਦਾ ਪੈਸਾ ਜਿਹਨੇ ਲੁੱਟਿਆ, ਕੱਲਾ ਪੈਸਾ ਹੀ ਨਹੀਂ, ਉਸ ਪੈਸੇ ਨਾਲ ਉਹਨੇ ਬਣਾਇਆ ਕੀ ਹੈ, ਉਹ ਵੀ ਨਾਲ ਲਿਆ ਕੇ ਖਜ਼ਾਨੇ 'ਚ ਪਾਇਆ ਜਾਊਗਾ, ਕਿਉਂਕਿ ਲੋਕਾਂ ਦੇ ਪੈਸੇ ਦਾ ਬਣਾਇਆ ਹੋਇਆ, ਲੋਕਾਂ ਦੇ ਪੈਸੇ ਦਾ ਬਣਿਆ ਹੋਇਆ। ਉਹ ਇੱਕ ਮੰਤਰੀ ਦੇ ਮਾਰਿਆ ਛਾਪਾ, ਘਰੋਂ, ਚਲੋ ਰਿਸ਼ਵਤਖੋਰ ਸੀਗਾ, ਘਰੋਂ ਤਾਂ ਮਿਲਣਾ ਹੀ ਮਿਲਣਾ। ਸੋਫੇ, 4 ਡਰਾਇੰਗ ਰੂਮ, ਡਰਾਇੰਗ ਰੂਮਾਂ ਦੇ ਨਾਮ ਰੱਖੇ ਹੋਏ ਨੇ, ਜਿਵੇਂ ਹੁੰਦਾ ਸੀ ਦਰਬਾਰੇ ਆਮ, ਦਰਬਾਰੇ ਖਾਸ, ਐਂ ਰਾਜਿਆਂ ਦੇ ਮਹਿਲਾਂ 'ਚ 4 ਡਰਾਇੰਗ ਰੂਮ, ਸੋਨੇ ਦੀਆਂ ਟੂਟੀਆਂ ਬਾਥਰੂਮਾਂ 'ਚ, ਇਟਲੀ ਦਾ ਪੱਥਰ ਮਾਰਬਲ। ਚਲੋ ਇਹ ਤਾਂ ਥਿਆਉਣੀ ਥਾਉਣਾ ਸੀ। ਇੱਕ ਹੋਰ ਚੀਜ਼ ਤੇ ਨੋਟ ਗਿਣਨ ਵਾਲੀ ਮਸ਼ੀਨ। ਘਰੋਂ ਤੁਹਾਡੇ ਕਿਸੇ ਦੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਹੈਗੀ? ਨੋਟ ਹੀ ਨਹੀਂ ਹੈਗੇ, ਮਸ਼ੀਨ ਕਿੱਥੋਂ ਲਿਆਓਗੇ? ਮਸ਼ੀਨ ਕਾਹਦੇ ਵਾਸਤੇ ਲਿਆਉਣੀ? ਸਾਡੇ ਨੋਟ ਹੀ ਹੈ ਨਹੀਂ ਗਰੀਬ ਕੋਲੇ। ਨੋਟ ਗਿਣਨ ਵਾਲੀ ਮਸ਼ੀਨ ਤਾਂ ਬੈਂਕ 'ਚ ਹੋ ਸਕਦੀ ਹੈ, ਘਰੇ ਕੀ ਕਰਦੀ ਹੈ ਵੀ? ਇਹਦਾ ਮਤਲਬ ਇਹੀ ਸਬੂਤ ਹੈ ਕਿ ਉਹ ਇੰਨੇ ਪੈਸੇ ਰੋਜ਼ ਲਿਆਉਂਦਾ ਸੀ ਲੋਕਾਂ ਦੇ ਲੁੱਟ ਕੇ, ਕਿ ਉਹਦੇ ਟੱਬਰ ਨੇ ਵੀ ਕਹਿਤਾ ਵੀ ਸਾਥੋਂ ਰੋਜ਼ ਰੋਜ਼ ਗਿਣੇ ਨਹੀਂ ਜਾਂਦੇ, ਮਸ਼ੀਨ ਮੰਗਾ ਲਾ। ਮਸ਼ੀਨਾਂ ਫੜੀਆਂ ਜਾਂਦੀਆਂ ਨੇ ਘਰਾਂ 'ਚ। ਫਿਰ ਬਖਸ਼ਦੀ ਇਹਨਾਂ ਨੂੰ? ਮੈਂ ਜਾਣਦਾ ਨਹੀਂ, ਕਰਦਾ ਨਹੀਂ, ਮੈਂ ਕਦੇ ਮਿਲਿਆ ਵੀ ਨਹੀਂ ਉਹਨਾਂ ਨੂੰ ਜਿਹਨੂੰ ਕਹਿੰਦੇ ਨਾ ਜੀ ਬਦਲਾਖੋਰੀ। ਮੇਰੀ ਕੀ ਬਦਲਾਖੋਰੀ ਹੋ ਸਕਦੀ ਹੈ? ਸੋ ਇਹੀ ਗੱਲਾਂ ਥੋੜ੍ਹਾ ਜਿਹਾ ਦਿਲ ਨੂੰ ਦੁੱਖ ਦਿੰਦੀਆਂ ਨੇ ਕਿ ਆਪਾਂ ਲੇਟ ਹੋ ਗਏ। ਬਹੁਤ ਚਿਰ ਪਹਿਲਾਂ ਪੰਜਾਬ ਨੂੰ ਤਰੱਕੀ ਕਰ ਜਾਣੀ ਚਾਹੀਦੀ ਸੀ, ਪਰ ਇਹਨਾਂ ਨੇ ਨਹੀਂ ਕਰਨ ਦਿੱਤੀ। ਹੁਣ ਆਪਾਂ ਲੀਹ ਤੇ ਚੜ੍ਹੇ ਹਾਂ, ਹੁਣ ਰੰਗਲੇ ਪੰਜਾਬ ਦੇ ਰੰਗ ਜਿਹੜੇ ਨੇ ਦਿਖਣ ਲੱਗਣਗੇ।